ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰੇ ਭੈਣ ਭਰਾਵਾਂ ਦੇ? ਤਾਂ ਦੋਸਤੋ, ਅੱਜ ਆਪਾਂ ਤੁਹਾਨੂੰ ਸਾਰੀ ਫੁੱਲ ਜਾਣਕਾਰੀ ਦੇਣ ਲੱਗਿਆਂਗੇ। ਜਿਹੜੇ ਵੀ ਮਾਤਾਵਾਂ, ਭੈਣਾਂ, ਭਰਾਵਾਂ ਨੇ ਬਾਬਾ ਪਾਲਾ ਜੀ ਦੇ ਦਰਬਾਰ ਆਉਣਾਗਾ, ਤਾਂ ਉਹਨਾਂ ਨੇ ਘਰ ਦੇ ਵਿੱਚੋਂ ਜਿਹੜੇ ਇੱਕ ਦਾ ਨੰਬਰ ਇੱਕ ਤੇ ਹਰ ਇੱਕ ਭੈਣ ਭਰਾਵਾਂ ਦਾ ਸਵਾਲ ਹੁੰਦਾਗਾ ਹਨਾ, ਪੁੱਛਦੇ ਰਹਿੰਦੇ ਨੇ ਵੀ ਜਦੋਂ ਬਾਬਾ ਜੀ ਪੁੱਛ ਚੱਕਦੇ ਹੁੰਦੇ ਨੇਗੇ, ਪੁੱਛ ਕੱਢਦੇ ਹੁੰਦੇ ਨੇ, ਚੌਂਕੀ ਲੱਗੀ ਹੁੰਦੀ ਹੈ, ਵੀ ਕਣ ਕੀ ਹੁੰਦੇ ਨੇ। ਕਣਾਂ ਦੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਅੱਜ ਉਹ ਦੇਣ ਲੱਗਿਆਂਗੇ ਆਪਾਂ। ਨੋਟ ਕਰ ਲਓ, ਆਪਦਾ ਪੈਨ ਕਾਪੀ ਚੱਕ ਲਵੋ। ਕਈ ਭਰਾਵਾਂ ਨੂੰ ਤਾਂ ਪੰਜਾਬੀ 'ਚ ਸਮਝ ਲੱਗ ਜਾਂਦੀ ਹੈ, ਜਿਹੜੇ ਭਰਾ ਕੋਈ ਹਰਿਆਣੇ ਤੋਂ ਦੇਖਦੇ ਨੇ, ਜਿਹੜੇ ਜ਼ਿਆਦਾਤਰ ਹਿੰਦੀ ਭਾਸ਼ਾ ਨੂੰ ਹੀ ਸਮਝ ਆਉਂਦੀ ਹੈ ਉਹਨਾਂ ਨੂੰ, ਉਹਨਾਂ ਦੇ ਲਈ ਥੋੜਾ ਜਿਹਾ ਮੁਸ਼ਕਲ ਆ ਜਾਂਦੀ ਹੈ, ਤਾਂ ਉਹ ਵੀ ਗੌਰ ਕਰ ਲਿਓ ਹੁਣ ਮੈਂ ਕੀ ਕੀ ਚੀਜ਼ਾਂ ਤੁਹਾਨੂੰ ਸਮਝਾਉਣ ਲੱਗਿਆਗਾ। ਤੇ ਵੀਡੀਓ ਨੂੰ ਜਿੰਨਾ ਹੋ ਸਕਦਾ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ, ਨਾਲੇ ਕਣਾਂ ਦੀ ਜਾਣਕਾਰੀ ਤੇ ਨਾਲੇ ਪਿੰਡ ਕੁਲਾਰਾਂ ਪਹੁੰਚਣ ਦੀ ਜਾਣਕਾਰੀ। ਤੁਸੀਂ ਪੰਜਾਬ ਦੇ ਕਿਸੇ ਵੀ ਕੋਨੇ ਚੋਂ ਆ ਰਹੇ ਹੋਗੇ, ਹਰਿਆਣੇ ਦੇ ਕਿਸੇ ਵੀ ਕੋਨੇ 'ਚ ਆ ਰਹੇ ਹੋ, ਚਾਹੇ ਰਾਜਸਥਾਨ ਦੇ ਕਿਸੇ ਵੀ ਕੋਨੇ 'ਚ ਤੁਸੀਂ ਆਉਣਾ ਕਰਨਾਗਾ, ਪੂਰੇ ਵਰਲਡ ਦੇ ਵਿੱਚੋਂ ਹੀ ਆਪਾਂ ਜੇ ਕਹੀਏ ਵੀ ਤੁਸੀਂ ਪੂਰੇ ਭਾਰਤ ਦੇ ਵਿੱਚੋਂ ਬਾਬਾ ਜੀ ਦੇ ਕੋਲ ਆਉਣਾਗਾ ਚੌਂਕੀ ਤੇ ਬੁੱਧਵਾਰ ਤੇ ਵੀਰਵਾਰ ਨੂੰ। ਬੁੱਧਵਾਰ ਤੇ ਵੀਰਵਾਰ ਨੂੰ ਚੌਂਕੀ ਲੱਗਦੀ ਹੈਗੀ। ਉੱਥੇ ਪਹੁੰਚਣ ਦੇ ਲਈ ਤੁਹਾਨੂੰ ਕਿਹੜਾ ਰਸਤਾ ਸਭ ਤੋਂ ਵਧੀਆ ਰਹੂਗਾ, ਕਿੱਧਰ ਦੀ ਤੁਸੀਂ ਆ ਸਕੋਗੇ, ਉਹ ਸਾਰੀ ਜਾਣਕਾਰੀ ਅੱਜ ਤੁਹਾਨੂੰ ਆਪਣੀ ਵੀਡੀਓ ਦੇ ਰਾਹੀਂ ਆਪਾਂ ਤੁਹਾਨੂੰ ਦੱਸਾਂਗੇ। ਪਹਿਲਾ ਨੰਬਰ ਇੱਕ ਤੇ ਆਪਾਂ ਗੱਲ ਕਰਾਂਗੇ ਕਣਾਂ ਦੇ ਬਾਰੇ। ਕਣ ਕੀ ਹੁੰਦੇ ਨੇ, ਕਣ ਕਿੱਦਾਂ ਤੁਸੀਂ ਲਿਆਉਣੇ ਕਰਨੇ ਨੇ, ਉਹ ਜਾਣਕਾਰੀ ਹੈ ਜਿਹੜੀ। ਕਣ ਇੱਕ ਤਾਂ ਤੁਸੀਂ ਕਣਕ ਲੈਣੀ ਹੈ, ਦੇਖ ਸਕਦੇ ਹੋ ਆ ਗੇਹੂੰ ਮੇਰੇ ਕੋਲ ਨੇਗੇ, ਪਲੇਟ ਦੇ ਵਿੱਚ ਰੱਖੇ ਹੋਏ ਨੇ ਮੈਂ ਗੇਹੂੰ ਕਣਕ। ਇਹ ਤੁਹਾਡੀ ਸਰਦਾ ਮੁਤਾਬਕ ਆ, ਤੁਸੀਂ ਜਿੰਨੀ ਮਰਜ਼ੀ ਲੈ ਸਕਦੇ ਹੋ, ਅੱਧਾ ਕਿਲੋ, ਕਿਲੋ, ਚਾਹੇ ਪਾਈਆ, ਢਾਈ ਸੌ ਗ੍ਰਾਮ ਲੈ ਸਕਦੇ ਹੋ ਹਨਾ। ਇੰਨੀ ਕੁ ਤੁਸੀਂ ਇਹ ਕਣਕ ਲੈ ਲੈਣੀ ਆ ਆਪਣੇ ਘਰ ਦੇ ਵਿੱਚੋਂ, ਠੀਕ ਹੈ। ਕੁਝ ਪੈਸੇ ਲੈ ਲੈਣੇ ਨੇ ਤੁਸੀਂ ਵੀਹ, ਪੰਜਾਹ, ਸੌ, ਉਹ ਤੁਹਾਡੀ ਸਰਦਾ ਜਿੰਨੇ ਵੀ ਪਾਉਣੇ ਨੇਗੇ। ਇਹ ਦੋ ਚੀਜ਼ਾਂ ਨੇਗੀਆਂ ਜੀ ਜਿਨ੍ਹਾਂ ਨੂੰ ਕਣ ਆਖਿਆ ਜਾਂਦਾ। ਤੇ ਨੰਬਰ ਤਿੰਨ ਤੇ ਸਰੋਂ ਦਾ ਤੇਲ, ਇਹ ਚਿਰਾਗਾਂ 'ਚ ਪੈਂਦਾ ਜੀ। ਉੱਥੇ ਜਿਹੜੇ ਚਿਰਾਗ ਚੱਲਦੇ ਨੇ ਪੀਰਾਂ ਦੇ, ਚਿਰਾਗਾਂ ਦੇ ਵਿੱਚ ਤੇਲ ਆ ਜਿਹੜਾ ਪਾਇਆ ਜਾਂਦਾਗਾ। ਇਹ ਵੀ ਤੁਸੀਂ ਲੀਟਰ ਵਾਲੀ ਬੋਤਲ ਲੈ ਸਕਦੇ ਹੋ, ਚਾਹੇ ਅੱਧੇ ਲੀਟਰ ਵਾਲੀ ਲੈ ਸਕਦੇ ਹੋ ਹਨਾ, ਤੁਹਾਡੀ ਸਰਦਾ ਇਹ ਚੀਜ਼ ਤੇ। ਇਹ ਕੋਈ ਪੱਕਾ ਨਹੀਂ ਹੈਗਾ ਵੀ ਤੁਸੀਂ ਇੰਨਾ ਹੀ ਸਮਾਨ ਲੈ ਕੇ ਆਉਣਾਗਾ। ਇਹ ਤਿੰਨ ਚੀਜ਼ਾਂ ਆਉਂਦੇ ਹੋਏ ਤੁਸੀਂ ਜ਼ਰੂਰ ਨਾਲ ਲੈ ਕੇ ਆਇਆ ਕਰੋ। ਸਭ ਤੋਂ ਪਹਿਲਾਂ ਕਣਕ, ਫਿਰ ਪੈਸੇ ਤੇ ਉਸ ਤੋਂ ਬਾਅਦ ਨੰਬਰ ਤਿੰਨ ਤੇ ਤੇਲ। ਹੁਣ ਕਣਕ ਤੇ ਜਿਹੜਾ ਇਹ ਪੈਸੇ, ਤੇਲ, ਇਹ ਤਿੰਨੇ ਚੀਜ਼ਾਂ ਨੂੰ ਕਿਸੇ ਇੱਕ ਲਿਫਾਫੇ ਦੇ ਵਿੱਚ ਪਾ ਲਵੋ। ਲਿਫਾਫੇ ਦੇ ਵਿੱਚ ਪਾ ਕੇ ਆਪਣੇ ਤੁਹਾਡਾ ਜਿੰਨਾ ਵੀ ਘਰ ਹੈਗਾ, ਘਰ ਦਾ ਤੁਹਾਡਾ ਇਹਦਾ ਜਿੰਨਾ ਵੀ ਦਾਇਰਾ ਹੈਗਾ, ਉਹ ਦਾਇਰੇ ਦੇ ਅੰਦਰ ਗੇੜਾ ਦੇ ਕੇ ਤੁਹਾਡੇ ਜਿੰਨੇ ਵੀ ਫੈਮਿਲੀ ਮੈਂਬਰ ਨੇਗੇ, ਕਈਆਂ ਨੂੰ ਇਹ ਵੀ ਕਈਆਂ ਦਾ ਕੁਐਸਚਨ ਆ ਜਾਂਦਾਗਾ ਵੀ ਸਾਡੇ ਬਾਕੀ ਦੇ ਮੈਂਬਰਾਂ ਨੂੰ ਅਸੀਂ ਨਹੀਂ ਦੱਸਣਾ ਚਾਹੁੰਦੇ ਹਨਾ, ਕੋਈ ਨਹੀਂ ਇਸ ਚੀਜ਼ ਨੂੰ ਅਲਾਉ ਦਿੰਦਾ ਕਰਦਾ, ਤਾਂ ਉਹਦਾ ਵੀ ਕੋਈ ਚੱਕਰ ਨਹੀਂ ਹੈਗਾ। ਜਿੰਨੇ ਵੀ ਤੁਹਾਡੇ ਐਗਰੀ ਨੇਗੇ ਪਰਿਵਾਰਕ ਮੈਂਬਰ ਹਨਾ, ਉਹਨਾਂ ਦੇ ਸਰ ਦੇ ਉੱਪਰ ਦੀ ਇਹ ਸਾਰੀਆਂ ਚੀਜ਼ਾਂ ਨੂੰ ਲਿਫਾਫੇ ਦੇ ਵਿੱਚ ਪਾ ਕੇ ਇਸ ਤਰ੍ਹਾਂ ਤੁਹਾਡੇ ਕੋਲ ਜਿਵੇਂ ਲਿਫਾਫੇ 'ਚ ਪਾਇਆ ਹੋਇਆ ਸਮਾਨ, ਉਹਨੂੰ ਆਇਆ ਇਦਾਂ ਆਪਣੇ ਸਿਰ ਦੇ ਉੱਪਰ ਦੀ ਸੱਤ ਵਾਰੀ ਚਹਾ ਕੇ, ਠੀਕ ਹੈ, ਇਹਨੂੰ ਤੁਸੀਂ ਲੈ ਕੇ ਆਉਣਾਗਾ। ਜਿਹੜੇ ਤੁਸੀਂ ਪੈਸੇ ਕੇਰਾਂ ਪਾ ਲਏ ਇਹਦੇ ਵਿੱਚ, ਉਹ ਪੈਸਿਆਂ ਨੂੰ ਰਸਤੇ ਦੇ ਵਿੱਚ ਕਿਤੇ ਵੀ ਤੁਸੀਂ ਯੂਜ਼ ਨਹੀਂ ਕਰਨਾ ਹੈਗਾ। ਕਈ ਵਾਰ ਹੁੰਦਾਗਾ ਕਈ ਮਾਤਾਵਾਂ ਭੈਣਾਂ ਬੱਸ ਦੇ ਰਾਹੀਂ ਆ ਰਹੀਆਂ ਹੁੰਦੀਆਂ ਨੇਗੀਆਂ, ਕਿਰਾਇਆ ਦੇਣਾ ਹੁੰਦਾਗਾ, ਟੁੱਟੇ ਪੈਸਿਆਂ ਦੀ ਕਈ ਵਾਰ ਜ਼ਰੂਰਤ ਪੈਣ ਲੱਗਦੀ ਹੈ, ਤਾਂ ਉਦੋਂ ਕਿਤੇ ਤੁਹਾਡਾ ਉਹਨੂੰ ਲੱਗੇ ਕਨੈਕਟਰ ਤੁਹਾਨੂੰ ਇਦਾਂ ਦਾ ਕਹਿ ਦੇ ਵੀ ਖੁੱਲੇ ਪੈਸੇ ਦਵੋ ਕਰੋ ਹਨਾ, ਕਿਤੇ ਵੀ ਕੋਈ ਵੀ ਕਹਿ ਸਕਦਾ ਖੁੱਲੇ ਪੈਸਿਆਂ ਬਾਰੇ, ਪਰ ਇਹ ਪੈਸੇ ਤੁਸੀਂ ਰਸਤੇ 'ਚ ਕਿਤੇ ਵੀ ਯੂਜ਼ ਨਹੀਂ ਕਰਨੇ ਹੈਗੇ। ਇਹ ਚੀਜ਼ਾਂ ਧਿਆਨ ਦੇ ਚ ਰੱਖਿਓ। ਮੈਂ ਤੁਹਾਨੂੰ ਦਿਖਾ ਦਿੰਦਾ, ਜਿੱਦਾਂ ਕਿ ਆ ਹੁਣ ਲਿਫਾਫਾ ਹੈਗਾ, ਇਹ ਕਣਕ ਸਾਰੀ ਇਸ ਲਿਫਾਫੇ 'ਚ ਪਾ ਲਓ, ਪੈਸੇ ਵੀ ਇਸ ਲਿਫਾਫੇ 'ਚ ਪਾ ਲਓ, ਠੀਕ ਹੈ। ਉਸ ਤੋਂ ਬਾਅਦ ਤੇਲ ਆ ਜਿਹੜਾ, ਚਾਹੇ ਤੁਹਾਡੇ ਕੋਲੇ ਛੋਟੀ ਬੋਤਲ ਆ ਗਈ ਦੋ ਸੌ ਗ੍ਰਾਮ ਵਾਲੀ ਜਾਂ ਢਾਈ ਸੌ ਵਾਲੀ, ਚਾਹੇ ਅੱਧੇ ਲੀਟਰ ਵਾਲੀ ਹੈ, ਚਾਹੇ ਲੀਟਰ ਵਾਲੀ ਹੈ, ਇਹ ਤਿੰਨੇ ਚੀਜ਼ਾਂ ਨੂੰ ਇੱਕ ਥਾਂ ਇਕੱਠੇ ਕਰ ਲਵੋ। ਇਕੱਠੇ ਕਰਕੇ ਸਾਰੇ ਘਰ ਦੇ ਵਿੱਚ ਦੀ ਗੇੜਾ ਦੇ ਕੇ ਆਪਣੇ ਫੈਮਿਲੀ ਮੈਂਬਰਾਂ ਦੇ ਸਿਰ ਦੇ ਉੱਪਰ ਦੀ ਗੇੜਾ ਦੇ ਲਓ। ਚਾਹੇ ਮੌਕੇ ਤੇ ਤੁਸੀਂ ਇਹ ਕਣਾਂ ਨੂੰ ਤਿਆਰ ਕਰਕੇ ਲਿਆਵੋ, ਚਾਹੇ ਇੱਕ ਦਿਨ ਪਹਿਲਾਂ ਇਹ ਕਣਾਂ ਨੂੰ ਤੁਸੀਂ ਆਪਦਾ ਇਕੱਠੇ ਕਰਕੇ ਰੱਖ ਸਕਦੇ ਹੋਗੇ। ਤੇ ਹੁਣ ਅਗਲੀ ਗੱਲ ਤੇ ਆਈਏ ਆਪਾਂ। ਕਣਾਂ ਦੀ ਦੋਸਤੋ ਤੁਹਾਨੂੰ ਸਾਰੀ ਜਾਣਕਾਰੀ ਹੈ ਜਿਹੜੀ ਆਪਾਂ ਦੇ ਦਿੱਤੀ ਹੈਗੀ, ਤੇ ਹੁਣ ਜਾਣਕਾਰੀ ਹੈ ਜਿਹੜੀ ਤੁਹਾਨੂੰ ਵੀ ਤੁਸੀਂ ਪਿੰਡ ਕੁਲਾਰਾਂ ਕਿੱਦਾਂ ਪਹੁੰਚਣਾਗਾ। ਐਸ ਬੁੱਧਵਾਰ ਜਿਹੜੀ ਚੌਂਕੀ ਹੈਗੀ ਪਿੰਡ ਕੁਲਾਰਾਂ ਦੇ ਵਿੱਚ ਲੱਗੂਗੀ। ਬੁੱਧਵਾਰ ਤੇ ਵੀਰਵਾਰ ਚੌਂਕੀ ਦਾ ਜਿਹੜਾ ਸਮਾਂ ਗਾ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਹੈਗਾ। ਹਫ਼ਤੇ ਦੇ ਵਿੱਚ ਬਾਬਾ ਜੀ ਦੋ ਦਿਨ ਹੀ ਮਿਲਦੇ ਨੇਗੇ, ਬੁੱਧਵਾਰ ਤੇ ਵੀਰਵਾਰ। ਰਾਤ ਦੀ ਚੌਂਕੀ ਬਿਲਕੁਲ ਨਹੀਂ ਲੱਗਦੀ ਹੈਗੀ, ਚੌਂਕੀ ਹੈ ਜਿਹੜੀ ਉਹ ਦਿਨ ਦਿਨ ਦੀ ਹੀ ਲੱਗਦੀ ਹੈਗੀ। ਬੁੱਧਵਾਰ ਨੂੰ ਬਾਬਾ ਜੀ ਬੈਠ ਕੇ ਦੱਸਦੇ ਆ ਸਾਰਾ ਕੁਝ। ਜਿੱਦਾਂ ਕਈ ਭਰਾਵਾਂ ਦੇ ਸਵਾਲ ਹੁੰਦੇ ਨੇਗੇ ਵੀ ਅਸੀਂ ਇਕੱਲਿਆਂ ਨੂੰ ਬਾਬਾ ਜੀ ਨੂੰ ਮਿਲਣਾਗਾ, ਸੈਪਰੇਟ ਮਿਲਣਾ ਕਰਨਾਗਾ, ਉਹ ਬੁੱਧਵਾਰ ਦੇ ਦਿਨ ਤੁਸੀਂ ਮਿਲ ਸਕਦੇ ਹੋਗੇ। ਵੀਰਵਾਰ ਵਾਲੇ ਦਿਨ, ਐਸ ਵੀਰਵਾਰ ਜੇਠਾ ਵੀਰਵਾਰ ਹੈਗਾ, ਵੀਰਵਾਰ ਵਾਲੇ ਦਿਨ ਪੌਣ ਆਗੀ ਜਿਹੜੀ, ਜਿੱਦਾਂ ਤੁਸੀਂ ਵੀਡੀਓ ਆਪਣੀਆਂ ਦੇਖਦੇ ਹੋਗੇ, ਉਹ ਪੌਣ ਲੱਗੂਗੀ। ਪੌਣ ਦੇ ਵਿੱਚੋਂ ਕਾਣਾ ਜਿਹੜੇ ਉਹ ਬਾਬਾ ਜੀ ਚੁੱਕਣਗੇ। ਬੁੱਧਵਾਰ ਨੂੰ ਵੀ ਕਾਣਾ ਜਿਹੜੇ ਇਸੇ ਤਰ੍ਹਾਂ ਹੀ ਲੈ ਕੇ ਆਉਣੇ ਨੇਗੇ। ਕਣ ਤਾਂ ਤੁਸੀਂ ਜਦੋਂ ਘਰੋਂ ਆਪਣੇ ਆਉਣਾਗਾ, ਕਾਣਾ ਜਿਹੜੇ ਮੈਂ ਤੁਹਾਨੂੰ ਦੱਸੇ ਨੇਗੇ, ਸਮਝਾਇਆ ਹੈਗਾ ਵੀ ਕਣਕ, ਪੈਸੇ ਤੇ ਸਰੋਂ ਦਾ ਤੇਲ, ਇਹ ਤਿੰਨੇ ਚੀਜ਼ਾਂ ਨਾਲ ਲੈ ਕੇ ਆਉਣੀ ਆਉਣੀਆਂ ਨੇਗੀਆਂ। ਹੁਣ ਨੰਬਰ ਤਿੰਨ ਤੇ ਗੱਲ ਕਰੀਏ ਆਪਾਂ, ਕਈ ਭਰਾਵਾਂ ਨੂੰ ਟੋਕਨਾਂ ਦਾ ਨਹੀਂ ਪਤਾ ਹੈਗਾ, ਜਾਂ ਫਿਰ ਟੋਕਨਾਂ ਦੇ ਬਾਰੇ ਤੁਸੀਂ ਫੋਨ ਤੇ ਕਹਿ ਰਹੇ ਹੋਗੇ, ਮੈਸੇਜ ਕਰ ਰਹੇ ਹੋ ਵੀ ਸਾਡਾ ਟੋਕਨ, ਸਾਡੀ ਵਾਰੀ ਹੈ ਜਿਹੜੀ, ਉਹ ਇਦਾਂ ਨਹੀਂ ਫੋਨ ਕਾਲ ਤੇ ਲੱਗਦੀ ਕਰਦੀ, ਤੁਹਾਨੂੰ ਆਉਣਾ ਹੀ ਪਊਗਾ। ਅੱਠ ਵਜੇ ਤੋਂ ਪਹਿਲਾਂ ਪਹਿਲਾਂ ਸਮੇਂ ਸਿਰ ਆਪਦਾ ਪਹੁੰਚੋ ਤੇ ਆਪਣਾ ਟੋਕਨਾ ਜਿਹੜੀ ਆਪਣੀ ਵਾਰੀ ਹੈਗੀ ਉਹ ਸਮੇਂ ਸਿਰ ਆਪਦੀ ਲਵਾ ਕੇ, ਦੂਰੋਂ ਨੇੜੋਂ ਜਿਹੜੇ ਵੀ ਭੈਣ ਭਰਾ ਕੋਈ ਗੱਡੀਆਂ ਰਾਹੀਂ, ਕੋਈ ਬੱਸਾਂ ਦੇ ਰਾਹੀਂ ਆਉਂਦੇ ਕਰਦੇ ਆ, ਤਾਂ ਜਿਹੜਾ ਉਹ ਸਮੇਂ ਸਿਰ ਆਪਦਾ ਵਾਪਸ ਸ਼ਾਮ ਨੂੰ ਹੋ ਸਕਣ। ਤੇ ਹੁਣ ਆਉਣ ਦਾ ਰਸਤਾ ਜਿਹੜਾ ਉਹ ਕਲੀਅਰ ਕਰ ਲਓ ਦੋਸਤੋ।
ਹੁਣ ਆਪਣੀ ਲੋਕੇਸ਼ਨ ਹੈਗੀ ਜੀ ਇਹ ਸ਼ਹਿਰ ਭਵਾਨੀਗੜ੍ਹ। ਭਵਾਨੀਗੜ੍ਹ ਸ਼ਹਿਰ ਦੇ ਵਿੱਚ ਆਪਾਂ ਐਂਟਰ ਹੋਣ ਲੱਗਿਆਂਗੇ ਸੰਗਰੂਰ ਸਾਈਡ ਕੰਨੀਓ। ਕੋਈ ਵੀ ਭਰਾ ਚਾਹੇ ਪਟਿਆਲਾ ਸਾਈਡ ਕੰਨੀਓ ਆਉਂਦਾਗਾ, ਚਾਹੇ ਸੰਗਰੂਰ, ਇਧਰੋਂ ਬਠਿੰਡਾ, ਬਰਨਾਲਾ ਹੋ ਕੇ ਕਿਤੋਂ ਵੀ ਤੁਸੀਂ ਆਉਣਾ, ਤਾਂ ਭਵਾਨੀਗੜ੍ਹ ਸ਼ਹਿਰ ਤੋਂ ਜੇਕਰ ਤੁਸੀਂ ਗੱਡੀ ਦੇ ਰਾਹੀਂ ਆਉਣੇ ਹੋ ਤਾਂ ਕਿੱਦਾਂ ਤੁਸੀਂ ਕੁਲਾਰਾਂ ਪਿੰਡ ਪਹੁੰਚਣਾ। ਜੇਕਰ ਤੁਸੀਂ ਬੱਸ ਦੇ ਥਰੂ ਆਉਣੇ ਹੋਗੇ ਤਾਂ ਵੀ ਤੁਹਾਨੂੰ ਸ਼ਹਿਰ ਆ ਜਿਹੜਾ ਪਹਿਲਾਂ ਭਵਾਨੀਗੜ੍ਹ ਹੀ ਪਹੁੰਚਣਾ ਪਵੇਗਾ। ਭਵਾਨੀਗੜ੍ਹ ਸ਼ਹਿਰ ਦੇ ਵਿੱਚ ਆਪਾਂ ਹੁਣ ਐਂਟਰਾਂਗੇ, ਤਾਂ ਜਿਹੜੇ ਮਾਤਾਵਾਂ ਭੈਣਾਂ ਨੇ ਬੱਸ ਦੇ ਰਾਹੀਂ ਆਉਣਾਗਾ, ਕਿਸੇ ਵੀ ਪਿੰਡ ਤੋਂ ਆਉਣਾਗਾ, ਤਾਂ ਤੁਹਾਨੂੰ ਪਹਿਲਾਂ ਭਵਾਨੀਗੜ੍ਹ ਹੀ ਪਹੁੰਚਣਾ ਪਵੇਗਾ। ਭਵਾਨੀਗੜ੍ਹ ਸ਼ਹਿਰ ਦੇ ਵਿੱਚੋਂ ਬੱਸ ਸਟੈਂਡ ਦੇ ਵਿੱਚੋਂ ਤੁਸੀਂ ਬੱਸ ਆ ਜਿਹੜੀ ਉਹ ਲੈਣੀ ਹੈਗੀ। ਇੱਥੋਂ ਤੁਹਾਨੂੰ ਬੱਸਾਂ, ਮਿੰਨੀ ਬੱਸਾਂ ਸਾਰੀਆਂ ਮਿਲਣਗੀਆਂ, ਜਿਨ੍ਹਾਂ ਦੇ ਥਰੂ ਤੁਸੀਂ ਪਿੰਡ ਕੁਲਾਰਾਂ ਜਿਹੜਾ ਉਹ ਪਹੁੰਚ ਸਕੋਗੇ। ਤਾਂ ਹੁਣ ਆਪਾਂ ਸੰਗਰੂਰ ਸਾਈਡ ਤੋਂ ਪਹੁੰਚੇ ਆਂਗੇ। ਸੰਗਰੂਰ ਸਾਈਡ ਤੋਂ ਆਪਾਂ ਭਵਾਨੀਗੜ੍ਹ ਐਂਟਰ ਹੋ ਚੁੱਕੇ ਆਂਗੇ। ਕਿਹੜੇ ਵੀ ਭਰਾਵਾਂ ਨੇ, ਜਿਨ੍ਹਾਂ ਨੇ ਕਿਸੇ ਨੇ ਬਠਿੰਡੇ ਕੰਨੀ ਆਉਣਾਗਾ, ਚਾਹੇ ਡੱਬਵਾਲੀ ਕੰਨੀ ਆਉਣਾ, ਚਾਹੇ ਰਾਜਸਥਾਨ ਤੋਂ ਆਉਣਾਗਾ, ਤਾਂ ਤੁਹਾਨੂੰ ਹਾਈਵੇ ਜਿਹੜਾ ਚੰਡੀਗੜ੍ਹ ਨੂੰ ਜਾਂਦਾਗਾ ਸੰਗਰੂਰ ਪਟਿਆਲਾ ਰੋਡ, ਤਾਂ ਉਸ ਰੋਡ ਦੇ ਉੱਪਰ ਤੁਹਾਨੂੰ ਸ਼ਹਿਰ ਭਵਾਨੀਗੜ੍ਹ ਆਵੇਗਾ।
ਭਵਾਨੀਗੜ੍ਹ ਸ਼ਹਿਰ ਤੋਂ ਹੀ ਤੁਸੀਂ ਮੁੜਨਾਗਾ। ਤਾਂ ਜਿਹੜੇ ਭਰਾ ਕੋਈ ਚੰਡੀਗੜ੍ਹ ਕੰਨਿਓ ਆ ਰਿਹਾ, ਜਲੰਧਰ ਕੰਨਿਓ ਆ ਰਿਹਾ, ਪਟਿਆਲੇ ਕੰਨਿਓ ਆ ਰਿਹਾ, ਤਾਂ ਉਹਨਾਂ ਨੇ ਵੀ ਭਵਾਨੀਗੜ੍ਹ ਹੀ ਪਹੁੰਚਣਾ ਪਵੇਗਾ। ਤਾਂ ਹੁਣ ਇਸ ਟਾਈਮ ਆਪਾਂ ਭਵਾਨੀਗੜ੍ਹ ਦੇ ਬੱਸ ਸਟੈਂਡ ਦੀ ਜਿਹੜੀ ਤੁਹਾਨੂੰ ਮੇਨ ਲੋਕੇਸ਼ਨ ਹੈਗੀ, ਜਿਹੜੀਆਂ ਮਾਤਾਵਾਂ ਭੈਣਾਂ ਨੇ ਕਿਸੇ ਵੀ ਪਿੰਡ ਸ਼ਹਿਰ ਤੋਂ ਆਉਂਦੀਆਂ ਕਰਦੀਆਂ ਨੇ, ਤਾਂ ਉਹਨਾਂ ਨੇ ਭਵਾਨੀਗੜ੍ਹ ਪਹਿਲਾਂ ਆ ਕੇ ਉਤਰਨਾਗਾ। ਭਵਾਨੀਗੜ੍ਹ ਬੱਸ ਅੱਡਾ ਤੁਸੀਂ ਦੇਖ ਲਵੋ, ਇਸ ਬੱਸ ਅੱਡੇ ਦੇ ਵਿੱਚੋਂ ਤੁਹਾਨੂੰ ਬੱਸਾਂ ਨੇਗੀਆਂ ਜਿਹੜੀਆਂ ਬੱਸਾਂ ਪਿੰਡ ਕੁਲਾਰਾਂ ਦੀਆਂ ਮਿਲਣਗੀਆਂ। ਇੱਥੋਂ ਕੁਲਾਰਾਂ ਪਿੰਡ ਨੂੰ ਜਾਣ ਵਾਲੀਆਂ ਬੱਸਾਂ, ਮਿੰਨੀ ਬੱਸਾਂ ਤੁਹਾਨੂੰ ਘੰਟੇ ਘੰਟੇ ਬਾਅਦ ਜਾਂਦੀਆਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਤਾਂ ਹੁਣ ਆਪਾਂ ਜੇਕਰ ਤੁਸੀਂ ਗੱਡੀ ਦੇ ਥਰੂ ਆ ਰਹੇ ਹੋਗੇ, ਹੁਣ ਆਪਾਂ ਐਂਟਰ ਕਰਨਾਗਾ ਸਮਾਣਾ ਰੋਡ। ਸਮਾਣਾ ਰੋਡ ਦੇ ਉੱਪਰ ਚੜ੍ਹਨਾਗਾ। ਹੁਣ ਆਪਾਂ ਬੱਸ ਸਟੈਂਡ ਤੋਂ, ਭਵਾਨੀਗੜ੍ਹ ਬੱਸ ਸਟੈਂਡ ਤੋਂ ਪਟਿਆਲੇ ਵੱਲ ਨੂੰ ਜਾ ਰਹੇ ਹੈਗੇ। ਤਾਂ ਜਿਹੜੇ ਭਰਾ ਕੋਈ ਪਟਿਆਲੇ ਬੰਨਿਓ ਆ ਰਹੇ ਨੇਗੇ, ਤਾਂ ਉਹਨਾਂ ਨੂੰ ਰਸਤੇ ਦੇ ਵਿੱਚ ਜਿਹੜਾ ਮੇਨ ਪੁਲ ਹੈਗਾ, ਪੁਲ ਦੇ ਉੱਪਰ ਨਹੀਂ ਚੜ੍ਹਨਾ ਤੁਸੀਂ, ਪੁਲ ਦੇ ਨੀਚੇ ਹੀ ਉਤਰਨਾਗਾ। ਪੁਲ ਦੇ ਉੱਪਰ ਨਾ ਐਂਟਰ ਕਰਿਓ, ਪੁਲ ਦੇ ਨੀਚੇ ਤੁਸੀਂ ਹੋ ਜਾਣਾਗਾ। ਜਿੱਦਾਂ ਹੁਣ ਅਸੀਂ ਜਾ ਰਹੇ ਹੈਗੇ ਪਟਿਆਲੇ ਵੱਲ ਨੂੰ, ਪਟਿਆਲੇ ਵੱਲ ਨੂੰ ਜਾ ਰਹੇ ਹਾਂ ਭਵਾਨੀਗੜ੍ਹ ਤੋਂ, ਤਾਂ ਹੁਣ ਅਸੀਂ ਪੁਲ ਦੇ ਉੱਪਰ ਨਹੀਂ ਚੜਾਂਗੇ, ਪੁਲ ਦੇ ਉਹ ਨੀਚੇੋਂ ਸਮਾਣੇ ਨੂੰ ਜਿਹੜਾ ਰੋਡ ਜਾਂਦਾਗਾ, ਉਸ ਰੋਡ ਦੇ ਉੱਪਰ ਚੜ੍ਹਨਾਗਾ। ਗੌਰ ਦੇ ਨਾਲ ਤੁਸੀਂ ਦੇਖੀ ਚਲੋ ਵੀਡੀਓ ਦੇ ਵਿੱਚ ਸਾਰੀ ਲੋਕੇਸ਼ਨ ਆਪਾਂ ਤੁਹਾਨੂੰ ਸਮਝਾ ਰਹੇ ਹਾਂ। ਜਿਹੜੇ ਭਰਾਵਾਂ ਨੇ ਕਿਸੇ ਨੇ ਕਿਰਾਏ ਤੇ ਗੱਡੀ ਕਰਵਾ ਕੇ ਲੈ ਕੇ ਆਉਣਾਗਾ, ਚਾਹੇ ਤੁਸੀਂ ਖੁਦ ਦੇ ਆਪਦੇ ਵਹੀਕਲ ਤੇ ਆ ਰਹੇ ਹੋ, ਆਪਦੀ ਗੱਡੀ ਕਾਰ ਤੇ ਆ ਰਹੇ ਹੋਗੇ, ਤਾਂ ਜਦੋਂ ਤੁਸੀਂ ਪਟਿਆਲੇ ਨੂੰ ਜਾ ਰਹੇ ਹੋਗੇ, ਜੇ ਭਵਾਨੀਗੜ੍ਹ ਤੋਂ ਪਟਿਆਲੇ ਨੂੰ ਜਾ ਰਹੇ ਹੋ, ਤਾਂ ਪੁਲ ਦੇ ਉੱਪਰ ਤੁਸੀਂ ਨਹੀਂ ਚੜ੍ਹਨਾ, ਪੁਲ ਦੇ ਨੀਚਿਓਂ ਹੀ ਤੁਸੀਂ ਮੁੜ ਜਾਣਾਗਾ, ਨੀਚਲੀ ਸਾਈਡ ਹੀ ਉਤਰਨਾਗਾ। ਤਾਂ ਪੁਲ ਦੇ ਨੀਚਿਓਂ ਤੁਹਾਨੂੰ ਰੋਡ ਆ ਜਿਹੜਾ ਸਮਾਣੇ ਨੂੰ ਜਾਊਗਾ, ਉਸ ਰੋਡ ਦੇ ਉੱਪਰ ਤੁਸੀਂ ਮੁੜਨਾਗਾ। ਤੇ ਜੇਕਰ ਤੁਸੀਂ ਪਟਿਆਲੇ ਵੱਲੋਂ, ਪਟਿਆਲੇ ਵਾਲੀ ਸਾਈਡ ਤੋਂ ਭਵਾਨੀਗੜ੍ਹ ਨੂੰ ਆ ਰਹੇ ਹੋਗੇ, ਤਾਂ ਵੀ ਤੁਹਾਨੂੰ ਰਸਤੇ ਦੇ ਵਿੱਚ ਜਿਹੜਾ ਪੁਲ ਆਊਗਾ, ਉਹ ਪੁਲ ਦੇ ਉੱਪਰ ਤੁਸੀਂ ਨਹੀਂ ਚੜ੍ਹਨਾ ਹੈਗਾ, ਪੁਲ ਦੇ ਨੀਚੇ ਹੀ ਤੁਸੀਂ ਉਤਰਨਾਗਾ। ਪੁਲ ਦੇ ਨਿਚਲੀ ਸਾਈਡ ਹੀ ਤੁਸੀਂ ਆਪਣੀ ਗੱਡੀ ਨੂੰ ਕਰਨਾਗਾ, ਕਿਉਂਕਿ ਜੇਕਰ ਪੁਲ ਦੇ ਉੱਪਰ ਚੜ੍ਹ ਕੇ ਤਾਂ ਤੁਸੀਂ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਜਾ ਚਲੇ ਜਾਵੋਗੇ। ਤੇ ਜਿਹੜੇ ਸੰਗਰੂਰ ਸਾਈਡ ਕੰਨਿਓ ਭਵਾਨੀਗੜ੍ਹ ਤੋਂ ਪਟਿਆਲੇ ਨੂੰ ਜਾ ਰਹੇ ਹਾਂ, ਤਾਂ ਉਹ ਵੀ ਸਾਰੇ ਭਰਾਵਾਂ ਨੇ ਪੁਲ ਦੇ ਨੀਚਰਲੀ ਸਾਈਡ ਹੀ ਰਹਿਣਾਗਾ, ਨਾ ਕਿ ਪੁਲ ਦੇ ਉੱਪਰ ਚੜ੍ਹਨਾਗਾ, ਕਿਉਂਕਿ ਪੁਲ ਦੇ ਨੀਚਿਓਂ ਸੜਕ ਆ ਜਿਹੜੀ ਮੇਨ ਰੋਡ ਹੈਗਾ ਜਿਹੜਾ ਜਾਂਦਾਗਾ ਸਮਾਣਾ ਸ਼ਹਿਰ ਨੂੰ, ਉਸ ਰੋਡ ਦੇ ਉੱਪਰ ਆਪਾਂ ਚੜ੍ਹਨਾਗਾ, ਉਸ ਰੋਡ ਦੇ ਉੱਪਰ ਚੜ੍ਹਨਾ ਜਿਹੜਾ ਭਵਾਨੀਗੜ੍ਹ ਤੋਂ ਸਮਾਣੇ ਨੂੰ ਰੋਡ ਜਾਂਦਾਗਾ। ਹੁਣ ਤੁਸੀਂ ਦੇਖ ਲਓ, ਆਹ ਪੁਲ ਦੇ ਨੀਚਿਓਂ ਜਿਹੜੇ ਤਾਂ ਆਉਣਗੇ ਸੰਗਰੂਰ ਸਾਈਡ ਕੰਨਿਓ, ਉਹ ਪੁਲ ਦੇ ਨੀਚੇ ਦੀ ਹੋ ਕੇ ਆਉਣਗੇ। ਹੁਣ ਅਸੀਂ ਪੁਲ ਦੇ ਉੱਪਰ ਦੀ ਆਏ ਸੀਗੇ ਪਟਿਆਲੇ ਵਾਲਿਆਂ ਨੂੰ ਦਿਖਾਉਣ ਨੂੰ, ਜਿਹੜਾ ਪਟਿਆਲਾ ਕੋਈ ਚੰਡੀਗੜ੍ਹ ਕੋਈ ਜਲੰਧਰ ਸਾਈਡ ਕੰਨਿਓ ਆ ਰਿਹਾ, ਤਾਂ ਇੱਥੋਂ ਤੁਸੀਂ ਪੁਲ ਦੇ ਨੀਚਿਓਂ ਇਹ ਰੋਡ ਜਾਂਦਾਗਾ ਸਿੱਧਾ ਸਮਾਣੇ ਨੂੰ। ਸਮਾਣੇ ਵਾਲਾ ਰੋਡ ਜਦੋਂ ਤੁਸੀਂ ਚੜ੍ਹ ਗਏ, ਤਾਂ ਸਮਾਣੇ ਵਾਲੇ ਰੋਡ ਦੇ ਉੱਪਰ ਪਿੰਡ ਬੰਮਣਾ ਆਵੇਗਾ। ਤਾਂ ਤੁਸੀਂ ਦੇਖ ਲਓ, ਆਹ ਉੱਪਰ ਸਮਾਣਾ, ਪਾਤੜਾਂ, ਚੀਕਾ, ਇਹ ਉੱਪਰ ਇਹਦੇ ਬੋਰਡ ਵੀ ਲੱਗਿਆ ਹੋਇਆ ਹੈਗਾ। ਇਹ ਨਿਸ਼ਾਨੀ ਹੈ ਜਿਹੜੀ ਤੁਹਾਨੂੰ ਮੇਨ ਦਿੱਤੀ ਹੈਗੀ ਆਪਾਂ, ਜਿਹਦੇ ਥਰੂ ਤੁਸੀਂ ਪਿੰਡ ਕੁਲਾਰਾਂ ਦੇ ਵਿੱਚ ਜਾ ਸਕੋਗੇ। ਤਾਂ ਤੁਸੀਂ ਦੇਖ ਲਓ, ਇਹ ਰੋਡ ਆ ਜਿਹੜਾ ਮੇਨ ਹਾਈਵੇ ਰੋਡ ਹੈਗਾ, ਇਹ ਜਾ ਰਿਹਾ ਹੈਗਾ ਜੀ ਸਮਾਣੇ ਨੂੰ, ਪਾਤੜਾਂ ਨੂੰ। ਇਹ ਰੋਡ ਦੇ ਉੱਪਰ ਤਿੰਨ ਚਾਰ ਕੁ ਪਿੰਡ ਆਉਣਗੇ। ਤਾਂ ਮੇਨ ਪਿੰਡ ਆ ਜਿਹੜਾ ਉਹ ਤੁਹਾਨੂੰ ਦੱਸੀ ਜਾਂਦੇ ਆਪਾਂ ਬੰਮਣਾ। ਬੰਮਣਾ ਪਿੰਡ ਤੋਂ ਤੁਸੀਂ ਮੁੜਨਾਗਾ ਪਿੰਡ ਕੁਲਾਰਾਂ ਨੂੰ। ਜੇਕਰ ਤੁਸੀਂ ਸਮਾਣਾ ਸਾਈਡ ਤੋਂ ਆ ਰਹੇ ਹੋਗੇ, ਜਿਹੜੇ ਕੋਈ ਦਿੱਲੀ ਕੰਨਿਓ ਆ ਰਿਹਾ ਹੈਗਾ ਹਨਾ, ਤਾਂ ਉਹਨਾਂ ਨੇ ਸਮਾਣੇ ਆਉਣਾਗਾ, ਪਾਤੜਾਂ ਹੋ ਕੇ ਸਮਾਣੇ ਪਹੁੰਚਣਾਗਾ। ਸਮਾਣੇ ਤੋਂ ਨੌ ਕਿਲੋਮੀਟਰ ਪੈਂਦਾਗਾ ਪਿੰਡ ਕੁਲਾਰਾਂ, ਤਾਂ ਉਹਨਾਂ ਨੇ ਵੀ ਬੰਮਣਾ ਪਿੰਡ ਤੋਂ ਹੀ ਕੁਲਾਰਾਂ ਨੂੰ ਮੁੜਨਾਗਾ। ਆਹ ਮੇਨ ਪਿੰਡ ਬੰਮਣਾ ਆ ਗਿਆ ਜੀ ਰੋਡ ਦੇ ਉੱਪਰ। ਇਹ ਰੋਡ ਦੇ ਉੱਪਰ ਆਗਾ ਪਿੰਡ ਬੰਮਣਾ, ਰੋਡ ਦੇ ਉੱਪਰ ਪਿੰਡ ਬੰਮਣਾ ਗਾ। ਮੋੜ ਜੇ ਤੋਂ ਇਹ ਸਿੰਗਲ ਸੜਕ ਆ ਜਿਹੜੀ ਪਿੰਡ ਕੁਲਾਰਾਂ ਨੂੰ ਜਾਂਦੀ ਆ, ਬਾਬਾ ਜੀ ਦੇ ਪਿੰਡ ਨੂੰ ਇਹ ਸਿੰਗਲ ਸੜਕ ਹੈਗੀ। ਤਾਂ ਆਪਾਂ ਹੁਣ ਬੰਮਣਾ ਪਿੰਡ ਤੋਂ ਕੁਲਾਰਾਂ ਪਿੰਡ ਨੂੰ ਮੁੜ ਚੁੱਕੇ ਆਂਗੇ। ਕੁਲਾਰਾਂ ਪਿੰਡ ਨੂੰ ਆਪਾਂ ਗੱਡੀ ਹੈ ਜਿਹੜੀ ਆਪਣੀ ਪਾ ਲਈ। ਬੰਮਣਾ ਪਿੰਡ ਜਮਾ ਬਿਲਕੁਲ ਮੋੜ ਦੇ ਉੱਪਰ ਹੀ ਹੈਗਾ। ਇੱਥੋਂ ਇਹ ਸਿੰਗਲ ਰੋਡ ਹੈ ਜਿਹੜਾ ਇਹ ਜਾਂਦਾਗਾ ਪਿੰਡ ਕੁਲਾਰਾਂ ਨੂੰ, ਇਹ ਸਿੰਗਲ ਸੜਕ ਜਾਂਦੀ ਹੈਗੀ। ਬੇਸ਼ੱਕ ਤੁਸੀਂ ਸਮਾਣਾ ਕੰਨਿਓ ਆ ਰਹੇ ਹੋ, ਪਾਤੜਾਂ ਕੰਨਿਓ ਆ ਰਹੇ ਹੋ, ਤਾਂ ਵੀ ਤੁਹਾਨੂੰ ਬੰਮਣਾ ਪਿੰਡ ਤੋਂ ਹੀ ਮੁੜਨਾ ਪਵੇਗਾ। ਤੁਸੀਂ ਕਿਸੇ ਪਾਸਿਓਂ ਵੀ ਆਉਣਾ ਕਰਨਾ ਬਹੁਤ ਹੀ ਆਸਾਨ ਨਹੀਂ ਤੇ ਆਸਾਨੀ ਦੇ ਨਾਲ ਜਿਹੜਾ ਅੱਜ ਦਾ ਰਸਤਾ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਹੈਗਾ, ਗੱਡੀਆਂ ਦੇ ਥਰੂ ਆਉਣ ਦਾ ਵੀ, ਬੱਸਾਂ ਦੇ ਥਰੂ ਆਉਣ ਦਾ ਵੀ। ਤਾਂ ਬੱਸਾਂ ਦੇ ਵਾਲਾ ਵੀ ਤੁਹਾਨੂੰ ਟਾਈਮ ਟੇਬਲ ਆ ਜਿਹੜਾ ਸਾਰਾ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸ ਦਿੱਤਾਗਾ ਕਿ ਤੁਹਾਨੂੰ ਭਵਾਨੀਗੜ੍ਹ ਤੋਂ ਮਿੰਨੀ ਬੱਸਾਂ ਨੇ ਜਿਹੜੀਆਂ ਉਹ ਮੈਂ ਘੰਟੇ ਘੰਟੇ ਬਾਅਦ ਪਿੰਡ ਕੁਲਾਰਾਂ ਨੂੰ ਆਉਂਦੀਆਂ ਨੇਗੀਆਂ। ਤੇ ਜੇਕਰ ਤੁਸੀਂ ਆ ਰਹੇ ਹੋਗੇ ਦਿੱਲੀ ਸਾਈਡ ਕੰਨਿਓ, ਸਰਸਾ ਸਾਈਡ ਕੰਨਿਓ, ਤਾਂ ਤੁਹਾਨੂੰ ਆਉਣਾ ਪਵੇਗਾ ਜੀ ਸਮਾਣੇ। ਸਮਾਣਾ ਸ਼ਹਿਰ ਤੁਹਾਨੂੰ ਨੇੜੇ ਪਵੇਗਾ, ਸਮਾਣੇ ਤੋਂ ਸਿਰਫ ਨੌ ਕਿਲੋਮੀਟਰ ਦੀ ਦੂਰੀ ਤੇ ਆ। ਤੇ ਹੁਣ ਆਪਾਂ ਪਿੰਡ ਕੁਲਾਰਾਂ ਦੇ ਵਿੱਚ ਐਂਟਰ ਹੋ ਗਏ। ਫਿਰ ਨਹੀਂ ਫਿਰ ਨਹੀਂ ਮੁੜ ਕੇ ਤੁਹਾਨੂੰ ਵਾਟਰ ਬਾਕਸ ਦੀ ਮੇਨ ਲੋਕੇਸ਼ਨ ਹੈ ਜਿਹੜੀ, ਉੱਥੇ ਤੁਹਾਨੂੰ ਗਲੀ ਦੇ ਵਿੱਚ ਆ ਜਿਹੜੀਆਂ ਗੱਡੀਆਂ ਕਾਰਾਂ ਖੜੀਆਂ ਨੇ, ਇਹ ਸਾਰਿਆਂ ਨੂੰ ਗੁਜ਼ਾਰਿਸ਼ ਆ ਵੀ ਇਹ ਗਲੀ ਦੇ ਵਿੱਚ ਨਾ ਲਾਇਆ ਕਰੋ, ਰਸਤੇ 'ਚ ਨਾ ਲਾਇਆ ਕਰੋ। ਇਹ ਗੱਡੀਆਂ ਕਾਰਾਂ ਖੜਾਉਣ ਦੇ ਲਈ ਥੱਲੇ ਰਸਤਾ ਬਣਿਆ ਪਿਆ ਹੈਗਾ, ਬਹੁਤ ਵਧੀਆ ਖੁੱਲੀ ਜਗ੍ਹਾ ਹੈਗੀ ਵਾਟਰ ਬਾਕਸ ਦੇ ਨੀਚੇ, ਉੱਥੇ ਸਾਰੀਆਂ ਗੱਡੀਆਂ ਕਾਰਾਂ ਖੜਾਇਆ ਕਰੋ ਆਪਣੀਆਂ। ਪਹਿਲੀ ਗਲੀ ਦੇ ਵਿੱਚ ਆਪਾਂ ਐਂਟਰ ਹੋ ਗਏ ਤੇ ਪਹਿਲੀ ਗਲੀ ਦੇ ਵਿੱਚ ਹੀ ਬਾਬਾ ਜੀ ਦਾ ਘਰ ਹੈਗਾ। ਤਾਂ ਘਰ ਦੇ ਤੁਸੀਂ ਦੇਖ ਲਓ ਵੀ ਆਪਾਂ ਐਂਟਰ ਹੋ ਚੁੱਕੇ ਹੈਗੇ। ਤਾਂ ਦੇਖੋ ਤੇ ਸੰਗਤ ਆ ਜਿਹੜੀ ਤੁਹਾਨੂੰ ਗਲੀਆਂ ਦੇ ਵਿੱਚ ਬਾਬਾ ਜੀ ਦੇ ਘਰ ਨੂੰ ਜਾਂਦੀ ਤੁਹਾਨੂੰ ਨਜ਼ਰ ਆਵੇਗੀ ਆਵੇਗੀ। ਪਹਿਲੇ ਫਲੋਰ ਤੇ ਬਾਬਾ ਜੀ ਆਪ ਰਹਿੰਦੇ ਨੇ, ਦੂਸਰੇ ਫਲੋਰ ਦੇ ਉੱਪਰ ਬਣਿਆ ਹੋਇਆ ਇੱਕ ਦਰਬਾਰ ਪੀਰਾਂ ਦਾ। ਤਾਂ ਦੇਖੋ ਜੀ ਆਪਾਂ ਹੁਣ ਦਰਬਾਰ ਦੇ ਵਿੱਚ ਐਂਟਰਾਂਗੇ, ਆਪਾਂ ਹੋ ਚੁੱਕੇ ਆਂਗੇ। ਤੇ ਦਰਬਾਰ ਦੇ ਵਿੱਚ ਤੁਸੀਂ ਆ ਦੇਖੋ ਵੀ ਸੰਗਤ ਆ ਜਿਹੜੀ ਦੂਰੋਂ ਨੇੜੋਂ ਚੱਲ ਕੇ ਇੱਥੇ ਆਈ ਵੀ ਹੈਗੀ, ਤਾਂ ਤੁਸੀਂ ਉਹ ਦੇਖ ਹੀ ਸਕਦੇ ਹੋਗੇ। ਇਹ ਆਪਾਂ ਹੁਣ ਪਹੁੰਚ ਚੁੱਕੇ ਆਂਗੇ ਜੀ ਪਿੰਡ ਕੁਲਾਰਾਂ ਦੇ ਵਿੱਚ, ਜਿਹੜੀ ਚੌਂਕੀ ਬੁੱਧਵਾਰ ਤੇ ਵੀਰਵਾਰ ਦਿਨ ਦੀ ਚੌਂਕੀ ਲੱਗਦੀ ਹੈਗੀ, ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ। ਰਾਤ ਦੀ ਚੌਂਕੀ ਨਹੀਂ ਲੱਗਦੀ ਹੈਗੀ, ਰਾਤ ਦੀ ਚੌਂਕੀ ਕਿਸੇ ਦਿਨ ਵੀ ਨਹੀਂ ਲੱਗਦੀ ਹੈਗੀ। ਹਫਤੇ ਦੇ ਵਿੱਚ ਦੋ ਦਿਨ ਹੀ ਬਾਬਾ ਜੀ ਸੰਗਤ ਨੂੰ ਮਿਲਦੇ ਕਰਦੇ ਆ। ਤੇ ਦੋ ਦਿਨਾਂ ਦਾ ਤੁਹਾਨੂੰ ਆਪਾਂ ਜਿਹੜਾ ਮੇਨ ਸਾਰੀ ਲੋਕੇਸ਼ਨ, ਸਾਰਾ ਰਸਤਾ ਆਪਾਂ ਤੁਹਾਨੂੰ ਦਿਖਾ ਦਿੱਤਾਗਾ। ਇਸ ਤਰੀਕੇ ਦੇ ਨਾਲ ਤੁਸੀਂ ਪਿੰਡ ਕੁਲਾਰਾਂ ਦੇ ਵਿੱਚ ਆ ਸਕਦੇ ਹੋਗੇ। ਅੱਜ ਦੀ ਵੀਡੀਓ ਦੇ ਵਿੱਚ ਜਿੰਨੀ ਤੁਹਾਨੂੰ ਜਾਣਕਾਰੀ ਦਿੱਤੀ ਹੈਗੀ, ਟੋਕਨ ਦੀ ਜਾਣਕਾਰੀ ਹੈਗੀ, ਟੋਕਨ ਤੁਸੀਂ ਦੇਖ ਸਕਦੇ ਹੋਗੇ ਇੱਥੇ ਲੱਗੀ ਵੀ ਹੈ ਸਕਰੀਨ, ਇਹਦੇ ਉੱਪਰ ਟੋਕਨ ਨੰਬਰ ਸਾਰਾ ਕੁਝ ਲਿਖਿਆ ਕਰਿਆ ਹੁੰਦਾਗਾ ਤੇ ਇੱਥੇ ਤੁਸੀਂ ਪਹੁੰਚ ਸਕਦੇ ਹੋ ਜੀ। ਤਾਂ ਵੀਡੀਓ ਕਿੱਦਾਂ ਦੀ ਲੱਗੀ ਵਿਚਾਰ ਆਪਦੇ ਜਰੂਰ ਕਮੈਂਟਾਂ ਦੇ ਵਿੱਚ ਲਿਖਿਓ ਹਨਾ। ਜਿੰਨਾ ਹੋ ਸਕਦਾ ਵੀਡੀਓ ਨੂੰ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜਰੂਰ ਕਰਿਓ।
ਜੇਕਰ YouTube channel ਤੇ ਵੀਡੀਓ ਦੇਖੀ ਜਾਂਦੇ ਹੋ ਆਪਣੇ ਤੇ, ਤਾਂ YouTube channel ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ। Facebook ਤੇ ਵੀਡੀਓ ਦੇਖੀ ਜਾਂਦੇ ਹੋ ਤਾਂ Facebook page ਨੂੰ ਦੋਸਤੋ ਕਰ ਲਿਓ ਫੋਲੋ। ਤੇ ਦਰਬਾਰ ਦੇ ਤੁਹਾਨੂੰ ਦਰਸ਼ਨ ਕਰਵਾਈ ਦਿੱਤੇ ਆਪਾਂ। ਦਰਬਾਰ ਦੇ ਵਿੱਚ ਦੇਖੋ ਸੰਗਤ ਕਿੰਨੀ ਜ਼ਿਆਦਾ ਪਹੁੰਚੀ ਵੀ ਹੈਗੀ। ਬੁੱਧਵਾਰ ਨੂੰ ਬਾਬਾ ਜੀ ਸੈਪਰੇਟ ਮਿਲਦੇ ਨੇਗੇ। ਜਿਹੜੇ ਵੀ ਭਰਾਵਾਂ ਨੇ ਟੋਕਨ ਬੁੱਧਵਾਰ ਨੂੰ ਵੀ ਚੱਲਦੇ ਹੈਗੇ ਤੇ ਵੀਰਵਾਰ ਨੂੰ ਵੀ ਚੱਲਦੇ ਆ। ਟੋਕਨ ਆ ਕੇ ਹੀ ਮਿਲਦੇ ਨੇ, ਟੋਕਨ ਫੋਨ ਤੇ ਨਹੀਂ ਬੁੱਕ ਹੁੰਦੇ, ਫੋਨ ਤੇ ਨਾ ਹੀ ਵਾਰੀ ਲੱਗੇ। ਆਉਣਾ ਪਊਗਾ ਤੁਹਾਨੂੰ, ਸਮੇਂ ਸਿਰ ਆਵੋਗੇ ਤਾਂ ਸਮੇਂ ਸਿਰ ਆਪਦਾ ਵਾਪਸ ਆ ਜਿਹੜਾ ਉਹ ਘਰ ਨੂੰ ਚਲੇ ਜਾਵੋਗੇ। ਤਾਂ ਇਹ ਬਾਬਾ ਜੀ ਦੇ ਦਰਬਾਰ ਆ ਮੇਨ, ਤੇ ਜਿੱਥੇ ਤੁਹਾਨੂੰ ਨਾਲ ਦੱਸਿਆ ਪਿਆ ਵੀ ਕਣਕ, ਪੈਸੇ ਤੇ ਸਰੋਂ ਦਾ ਤੇਲ। ਸਰੋਂ ਦਾ ਤੇਲ ਇੱਥੇ ਚਿਰਾਗਾਂ ਦੇ ਵਿੱਚ ਪੈਂਦਾਗਾ, ਜੋ ਦਰਬਾਰ ਦੇ ਵਿੱਚ ਪੀਰਾਂ ਦੇ ਚਿਰਾਗ ਚੱਲਦੇ ਆ, ਚਿਰਾਗਾਂ ਦੇ ਵਿੱਚ ਤੁਹਾਡਾ ਤੇਲ ਪਵੇਗਾ। ਤੇ ਜਿਹੜੇ ਕਣ ਆਗੇ, ਕਣ ਤੁਹਾਡੇ ਘਰ ਦੇ ਵਿੱਚੋਂ ਜਿਹੜੇ ਲੈ ਕੇ ਆਵੋਗੇ ਤੁਸੀਂ ਆਪਣੇ, ਤਾਂ ਉਹ ਕਣਾਂ ਨੂੰ ਬਾਬਾ ਜੀ ਦੇਖ ਕੇ ਤੁਹਾਡੇ ਘਰ ਦਾ ਮਿੰਟਾਂ 'ਚ ਦੱਸ ਦੇਣਗੇ ਵੀ ਤੁਹਾਨੂੰ ਕੀ ਸਮੱਸਿਆ ਹੈਗੀ, ਕੀ ਕੰਮ ਆਏ ਹੋਗੇ ਤੁਸੀਂ, ਕੀ ਤੁਹਾਡੀ ਜ਼ਿੰਦਗੀ ਦੇ ਵਿੱਚ ਰੁਝੇਵੇਂ ਚੱਲ ਰਹੇ ਨੇ, ਉਹ ਸਾਰੇ ਤੁਹਾਨੂੰ ਬਾਬਾ ਜੀ ਮਿੰਟਾਂ 'ਚ ਦੱਸ ਦੇਣਗੇ। ਤਾਂ ਵੀਡੀਓ ਨੂੰ ਕਰ ਦਿਓ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤੇ ਚੈਨਲ ਬੀਬੀ ਉਨੀ ਬਲੈਕ ਡੀ ਦੋਸਤੋ ਕਰ ਲਿਓ ਲਾਈਕ ਐਂਡ ਫੋਲੋ। ਮਿਲਾਂਗੇ ਨਵੀਂ ਵੀਡੀਓ ਨਵੀਂ ਅਪਡੇਟ ਦੇ ਨਾਲ। ਹੁਣ ਦੇਵੋ ਇਜਾਜ਼ਤ। ਚੈਨਲ ਨੂੰ ਫੋਲੋ ਕਰਕੇ ਰੱਖ ਲਓ, YouTube ਤੇ ਦੇਖੀ ਜਾਂਦੇ ਤਾਂ ਸਬਸਕ੍ਰਾਈਬ ਕਰ ਲਓ, Facebook ਤੇ ਦੇਖੀ ਜਾਂਦੇ ਤਾਂ ਫੋਲੋ ਕਰ ਲਓ। ਦੇਵੋ ਆਗਿਆ, ਜੈ ਪੀਰਾਂ ਦੀ।